ਕੇਂਦਰ ਏਜੰਸੀਆਂ ਜਿਹੜੀਆਂ ਉਹ ਸਾਨੂੰ ਤੋੜਨਾ ਚਾਹੁੰਦੀਆਂ ਨੇ, ਜਿਹੜੇ ਸਾਡੇ ਜੋ ਪਾੜ ਪਏ ਨੇ ਉਹ ਕੇਂਦਰ ਏਜੰਸੀਆਂ ਨੇ ਪਾਏ ਆ।
ਮੰਦਭਾਗਾ ਏ ਕਹਿਣਾ ਕੁਛ ਉਹ ਅਲੱਗ ਗੱਲ ਆ, ਪਰ ਜਿਹੜਾ ਵੀ ਅਕਾਲੀ ਦਲ ਇੱਕ ਬਹੁਤ ਪੁਰਾਣੀ ਪਾਰਟੀ ਆ, ਉਹਦੇ ਵਿੱਚ ਜਿਹੜਾ ਵੀ ਕੁਛ ਹੋ ਰਿਹਾ ਉਹ ਮੰਦਭਾਗਾ ਏ, ਬੜਾ ਮਾੜਾ ਏ। ਬਹੁਤ ਪੁਰਾਣਾ ਪਾਰਟੀ ਦਾ ਇਤਿਹਾਸ ਆ ਤੇ ਸਾਰਿਆਂ ਨੂੰ ਕੱਲਾ ਇਹ ਨਹੀਂ ਹੁੰਦਾ ਵੋਟਾਂ ਦੀ ਰਾਜਨੀਤੀ, ਅਸੀਂ ਹਾਰੇ ਆ, ਜਿੱਤੇ ਆ, ਜਾਂ ਵੋਟਾਂ ਕਿੰਨੀਆਂ ਪਈਆਂ, ਨਹੀਂ ਪਈਆਂ। ਇਹਦੇ ਬਹੁਤ ਚੰਗੇ ਵਿਚਾਰਾਂ ਵਾਲੀ ਪਾਰਟੀ ਆ, ਬਹੁਤ ਕੁਰਬਾਨੀਆਂ ਦਿੱਤੀਆਂ ਇਸ ਪਾਰਟੀ ਨੇ ਤੇ ਤਾਂ ਦੇਸ਼ ਆਜ਼ਾਦ ਹੋਇਆ। ਖਾਸ ਤੌਰ ਤੇ ਉਦੋਂ ਬਾਅਦ ਪੰਜਾਬ ਨੂੰ, ਸਿੱਖੀ ਨੂੰ, ਪੰਜਾਬੀਆਂ ਨੂੰ ਬੜੀ ਦੇਣ ਆ। ਤੇ ਉਹ ਧਰੋਹਰ ਜਿਹੜੇ ਅੱਜ ਦੇ ਨੇ, ਚਾਹੇ ਕੋਈ ਉਲਟ ਆ ਕੋਈ ਨਾਲ ਆ, ਅੱਜ ਉਹਨਾਂ ਦੀ ਜ਼ਿੰਮੇਵਾਰੀ ਆ ਵੀ ਅਕਾਲੀ ਦਲ ਨੂੰ ਸੰਭਾਲ ਕੇ ਰੱਖਣ, ਜਿਹੜਾ ਕਿ ਇਹਨਾਂ ਦੇ ਬਜ਼ੁਰਗਾਂ ਨੇ ਜੋ ਜੋ ਘਾਲਣਾ ਘਾਲੀਆਂ ਏ, ਇਹ ਤਾਂ ਅੱਜ ਇਹਨਾਂ ਨੂੰ ਬਣਿਆ ਬਣਾਇਆ ਮਿਲਿਆ ਏ, ਥੋੜੀ ਇਹਨੂੰ ਤੋੜ ਦੋ। ਜਿੰਨਾ ਜੋੜਨ ਦੀ ਕੋਸ਼ਿਸ਼ ਕਰੋ। ਸਿਆਣੇ ਸਿਆਣੇ ਬੰਦੇ ਨੇ, ਮੈਂ ਕੋਈ ਸਲਾਹ ਨਹੀਂ ਦੇ ਸਕਦਾ, ਪਰ ਮੈਂ ਅਕਾਲੀ ਦਲ ਬਾਰੇ ਤਾਂ ਪੜ੍ਹਿਆ ਨਾ, ਉਹਨਾਂ ਬਾਰੇ ਤਾਂ ਸੁਣਿਆ ਨਾ। ਉਹ ਅਕਾਲੀ ਬਣੋ ਜਿਹੜਾ ਅਸਲੀ ਅਕਾਲੀ ਸੀ। ਦਲ ਨਾ ਬਣੋ ਕੱਲਾ, ਅਕਾਲੀ ਬਣੋ।
ਜੀ, Amritpal ਨੂੰ ਲੈ ਕੇ ਸਰ ਬੜਾ ਵਿਵਾਦ ਚੱਲ ਰਿਹਾ। ਉਹਨਾਂ ਦੀ ਮਾਤਾ ਨੇ ਇੱਕ ਵਿਵਾਦ ਦਿੱਤਾ ਔਰ ਹੁਣ Amritpal ਕਹਿ ਰਹੇ ਨੇ ਕਿ ਮੈਨੂੰ ਅਫਸੋਸ ਹੈ ਕਿ ਮੇਰੀ ਮਾਤਾ ਨੇ ਇਹੋ ਜਿਹਾ।
ਦੇਖੋ, ਤੁਸੀਂ ਬਹੁਤ ਪੁਰਾਣੇ ਰੋਹਿਤ ਜੀ, ਜਿਹੜਾ ਬੰਦਾ, ਮੈਂ ਤਾਂ ਮੈਂ ਤਾਂ ਇਹ ਗੱਲ ਕਹੀ ਸੀ ਵੀ ਸੰਵਿਧਾਨ ਦੀ ਸਹੁੰ ਚੱਕੋ, ਉਹਨਾਂ ਨੇ ਸੰਵਿਧਾਨ ਦੀ ਸਹੁੰ ਚੱਕ ਲਈ ਤੇ ਹੁਣ ਗੱਲ ਕਿੱਥੇ ਰਹਿ ਗਈ? ਜਦੋਂ ਦੇਸ਼ ਦੇ ਕਾਨੂੰਨ ਦੀ ਸਹੁੰ ਚੱਕ ਲਈ, ਸੰਵਿਧਾਨ ਦੀ ਸਹੁੰ ਚੱਕ ਲਈ ਤੇ ਉਹਨਾਂ ਦੇ ਮਾਤਾ ਜੀ ਨੇ ਇਹ ਬਿਆਨ ਦੇਤਾ, ਆਪਾਂ ਉਸ ਤੋਂ ਬਾਅਦ ਕਿਉਂ ਉਹਨੂੰ ਕਿਉਂ ਉਹਨੂੰ ਜਿਹੜੀਆਂ ਇਹੋ ਜਿਹੀਆਂ ਤਾਕਤਾਂ ਏ ਉਹ ਦੁਬਾਰਾ ਉਹਨੂੰ ਤੋੜ ਮਰੋੜ ਕੇ ਦਿਖਾਉਣਾ ਚਾਹੁੰਦੀਆਂ ਏ? ਐਮਪੀ ਉਹਨਾਂ ਨੇ ਓਥ ਲੈ ਕੇ ਸਾਈਨ ਕੀਤੀ ਵੀ ਮੈਂ ਇਸ ਦੇਸ਼ ਦਾ ਕਾਨੂੰਨ ਸੰਵਿਧਾਨ ਮੰਨਦਾ। ਉਸ ਤੋਂ ਬਾਅਦ ਉਹ ਪਰਸੋਂ ਸਹੁੰ ਚੱਕ ਕੇ ਗਏ ਨੇ ਪੰਜ ਤਰੀਕ ਨੂੰ ਵੀ ਮੈਂ ਇਸ ਦੇਸ਼ ਦੇ ਸੰਵਿਧਾਨ ਨੂੰ ਮੰਨਦਾ ਤੇ ਜਿਹੜੀਆਂ ਵੀ ਚੀਜ਼ਾਂ ਕਰਨੀਆਂ ਹੋਣਗੀਆਂ ਦੇਸ਼ ਲਈ ਉਹ ਮੈਂ ਕਰੂੰਗਾ। ਤੇ ਉਸ ਤੋਂ ਬਾਅਦ ਉਹਨਾਂ ਨੇ ਮਾਤਾ ਜੀ ਨੇ ਵੀ ਇਹੀ ਕਿਹਾ ਏ। ਹੁਣ ਘਰ 'ਚ ਨਾ ਲੜਾਈ ਪਵਾਓ। ਮੇਰੀ ਇੱਕ ਨਹੀਂ, ਮੈਂ ਮਾਨ ਸਾਹਿਬ ਦਾ ਸਤਿਕਾਰਯੋਗ ਨੇ, ਜਿਹੜੇ ਵੀ ਲੋਕ ਨੇ ਜਿਹੜੇ ਵੀ ਲੋਕ ਨੇ ਆ ਟਵੀਟ ਕਰਵਾ ਰਹੇ ਆ ਜਾਂ ਕਿਹੜੇ ਹੈਂਡਲ ਤੋਂ ਕਰਵਾ ਰਹੇ ਆ, ਇਹ ਉਹਨਾਂ ਦੇ ਮਾਂ-ਬਾਪ ਤੇ ਪ੍ਰੈਸ਼ਰ ਪਾ ਕੇ ਕਰਵਾਇਆ ਜਾ ਰਿਹਾ।
ਸਿਮਰਜੀਤ ਸਿੰਘ ਮਾਨ ਕਿਉਂ ਹੈ? ਸਿਮਰਨਜੀਤ ਸਿੰਘ ਮਾਨ
ਸ਼ਰੇਆਮ ਜਿਹੜਾ Amritpal ਆ ਉਹ ਆਪਣੀ ਮਾਂ ਨੂੰ ਇਹ ਲਫ਼ਜ਼ ਨਹੀਂ ਲਿਖ ਸਕਦਾ ਜਿਹੜੇ ਲਫ਼ਜ਼ ਲਿਖੇ ਨੇ। ਤੇ ਇਸ ਕਰਕੇ ਇਹ ਬਹੁਤ ਵੱਡੀਆਂ ਸ਼ਰਾਰਤਾਂ ਏ ਜਿਹੜੀਆਂ ਜਿਹੜੇ ਲੋਕ Amritpal ਨੂੰ ਨਚਾਉਣ ਦੀ ਕੋਸ਼ਿਸ਼ ਕਰ ਰਹੇ ਸੀ, ਉਹ ਉਹੀ ਹੁਣ ਇਸ ਪਰਿਵਾਰ ਨੂੰ ਲੜਾਉਣ ਦੀ ਕੋਸ਼ਿਸ਼ ਕਰ ਰਹੇ ਆ, ਤੋੜਨ ਦੀ ਕੋਸ਼ਿਸ਼ ਕਰ ਰਹੇ ਆ, ਕਿਉਂਕਿ ਕਲੀਅਰ Amritpal ਨੇ ਸਹੁੰ ਚੱਕੀ ਆ, ਉਹਨਾਂ ਦੇ ਮਾਤਾ ਜੀ ਨੇ, ਪਿਤਾ ਜੀ ਨੇ ਬਿਆਨ ਦਿੱਤਾ। ਤੇ ਹੁਣ ਇਹ ਕੋਈ ਨਾ ਕੋਈ ਐਸੀ ਸ਼ਰਾਰਤੀ ਜਿਹੜੀਆਂ ਇਹ ਉਹਨਾਂ ਨੂੰ ਜਾਂ ਤਾਂ ਉਹਨਾਂ ਨੂੰ ਵੀ ਡਰਾ ਰਹੇ ਆ ਤੇ Amritpal ਨੂੰ ਵੀ ਕੋਈ ਨਾ ਕੋਈ ਐਸੀਆਂ ਚੀਜ਼ਾਂ ਉਹਨਾਂ ਦੇ ਸਾਥੀਆਂ ਨੂੰ ਕਰ ਰਹੇ ਆ ਜਿਨ੍ਹਾਂ ਤੋਂ ਇਹ ਟਵਿੱਟਰ ਹੈਂਡਲ ਹੈਂਡਲ ਕਰਵਾਇਆ ਜਾ ਰਿਹਾ।
Amritpal ਬੀਜੇਪੀ 'ਚ ਰਲ ਸਕਦੇ ਨੇ, ਜੁੜ ਸਕਦੇ ਨੇ?
ਨਹੀਂ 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 ਨਹੀਂ, ਬੀਜੇਪੀ ਨੂੰ ਕੀ ਲੋੜ ਆ? ਉਹ ਉਹ ਕਿਸੇ ਵੀ ਪਾਰਟੀ 'ਚ ਰਹਿਣ, ਦੇਸ਼ ਦੀ ਗੱਲ ਕਰਨ, ਪੰਜਾਬ ਦੀ ਗੱਲ ਕਰਨ, ਪੰਜਾਬੀਆਂ ਦੀ ਗੱਲ ਕਰਨ, ਸਿੱਖਾਂ ਦੀ ਗੱਲ ਕਰਨ।
ਬੰਦੀ ਸਿੱਖਾਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਕਿਉਂਕਿ ਬੰਦੀ ਸਿੱਖਾਂ ਨੂੰ ਲੈ ਕੇ ਬੜਾ ਵਿਵਾਦ ਰਿਹਾ ਵਾ ਔਰ ਤੁਹਾਡੇ
ਉਹ ਤਾਂ ਹੁਣ ਗੱਲ ਪੁਰਾਣੀ ਹੋ ਗਈ, ਮੈਂ ਤਾਂ ਤੁਹਾਨੂੰ ਪਤਾ ਹੁਣ।
ਲੁਧਿਆਣਾ ਦੇ
ਹਾਂਜੀ,
ਸ਼੍ਰੀਨਗਰ
ਦੇਖੋ, ਇਹ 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 ਪੰਜਾਬ ਦਾ ਜਿਹੜਾ ਪੰਜਾਬ ਦੀ ਸਰਕਾਰ ਆ, ਬਿਲਕੁਲ ਮਤਲਬ ਐ ਲੱਗ ਰਿਹਾ ਵੀ ਉਰੇ ਜੰਗਲ ਰਾਜ ਹੋ ਗਿਆ। ਜਿਹਦਾ ਜੀ ਕਰਦਾ ਕੁਝ ਵੀ ਬੋਲਦਾ, ਜਿਹਦਾ ਜੀ ਕਰਦਾ ਉਹ ਕਿਸੇ ਤੇ ਹਮਲਾ ਕਰਦਾ। ਇੱਥੋਂ ਇਹ ਲੱਗਦਾ ਹੈ ਵੀ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਗੀ। ਗੱਲ ਤਾਂ ਇਹ ਹੈ ਅਸਲੀ, ਜਦੋਂ ਜੰਗਲ ਰਾਜ ਹੋਊਗਾ ਵੀ ਜਿਹੜਾ ਵੀ ਸ਼ਿਕਾਰ ਕਿਸੇ ਦਾ ਕਰੂਗਾ, ਜਿਹੜਾ ਉਦੋਂ ਤਕੜਾ ਏ, ਜਿਹਦੇ ਹੱਥ 'ਚ ਕੁਝ ਹੈਗਾ ਏ, ਉਹ ਕਿਸੇ ਨੂੰ ਵੀ ਮਾਰ ਲੂਗਾ, ਕਿਸੇ ਨੂੰ ਵੀ ਖਾ ਲੂਗਾ। ਉਹ ਹਾਲਾਤ ਉਰੇ ਬਣੇ ਹੋਏ ਆ। ਇਸ ਕਰਕੇ ਕਿਤੇ ਨਾ ਕਿਤੇ ਚਲੋ ਮੈਂ ਮੰਨਦਾ ਵੀ ਸਰਕਾਰ ਬਿਲਕੁਲ ਫੇਲ ਹੋ ਚੁੱਕੀ ਆ, ਪਰ ਕਿਤੇ ਨਾ ਕਿਤੇ ਜਿਹੜੇ ਆਫੀਸਰਸ ਨੇ, ਜਿਹੜਾ ਐਡਮਿਨਿਸਟ੍ਰੇਸ਼ਨ, ਉਹਨਾਂ ਨੂੰ ਆਪਣੇ ਮੋਢਿਆਂ ਤੇ ਜ਼ਿੰਮੇਵਾਰੀ ਚੱਕਣੀ ਪਊਗੀ। ਮੈਂ ਗਵਰਨਰ ਸਾਹਿਬ ਨੂੰ ਜਿਹੜਾ ਇਹ ਉਹ ਕੱਲ ਮੈਂ ਪੰਜ ਵਜੇ ਗਵਰਨਰ ਸਾਹਿਬ ਨੂੰ ਮਿਲ ਰਿਹਾ, ਇਸ ਕਰਕੇ ਵੀ ਕਿਤੇ ਨਾ ਕਿਤੇ ਇਹਦਾ ਧਿਆਨ ਦਿਓ। ਮੈਂ ਇਹ ਨਹੀਂ ਕਹਿੰਦਾ ਫੇਰ ਇਹਨੂੰ ਗਲਤ ਮੰਨਿਆ ਵੀ ਅਸੀਂ ਨਹੀਂ ਕਹਿੰਦੇ ਗਵਰਨਰੀ ਰਾਜ ਲਾਉਣਾ ਜਾਂ ਕੋਈ ਕੋਈ ਗੱਲ ਕਰਨਾ, ਪਰ ਗਵਰਨਰ ਸਾਹਿਬ ਦੀ ਵੀ ਜ਼ਿੰਮੇਵਾਰੀ ਆ, ਗਵਰਨਰ ਸਾਹਿਬ ਸੀਐਮ ਦੇ ਨਾਲ ਗੱਲ ਕਰਨ ਵੀ ਇਹ ਕਿਉਂ ਹੋ ਰਿਹਾ। ਤੇ ਮੈਂ ਵੀ ਆਪਣੇ ਵੱਲੋਂ ਜੋ ਕੋਈ ਇਨਪੁਟ, ਜੋ ਸੁਝਾਅ ਹੋਊਗਾ, ਮੈਂ ਕੱਲ ਨੂੰ ਗਵਰਨਰ ਸਾਹਿਬ ਨੂੰ ਦਊਂਗਾ।
ਬੀਜੇ ਉਹ ਬੀਜੇਪੀ ਉੱਤੇ ਬਲੇਮ ਲਗਾ ਰਹੇ ਨੇ ਆਮ ਆਦਮੀ ਪਾਰਟੀ। ਉਹ ਕਹਿ ਰਹੇ ਨੇ ਕਿ ਉਹ ਉਹਨਾਂ ਦੇ ਕੀ ਕੀਤਾ ਹੋਇਆ ਵਾ ਜਿਹੜਾ ਕਿ ਸਾਨੂੰ ਭੁਗਤਣਾ ਪੈਂਦਾ ਵਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਤੁਹਾਡੀ ਗੱਠਜੋੜ ਰਿਹਾ।
ਚਲੋ ਜੀ, ਇਹ ਗੱਲਾਂ ਕਹਿਣ ਨਾਲ ਮਤਲਬ ਦੇਖੋ, ਮੈਨੂੰ ਤਾਂ ਮੈਂ ਹੁਣ ਇਸ ਗੱਲ ਦਾ ਮੈਂ ਹੋਰ ਤਰ੍ਹਾਂ ਜਵਾਬ, ਮੈਂ ਖੜਾ ਹੀ ਪਵਿੱਤਰ ਜਗ੍ਹਾ ਤੇ ਹਾਂ। ਮੈਨੂੰ ਇੱਕ ਗੱਲ ਦੱਸੋ, ਪੰਜ ਸਾਲ ਉਦੋਂ ਬਾਅਦ ਕਾਂਗਰਸ ਸਰਕਾਰ ਲਾ ਗਈ, ਤਿੰਨ ਇਹਨਾਂ ਨੂੰ ਹੋਣ ਲੱਗੇ ਆ, ਸੱਤ ਸਾਲ ਦੇ ਰਾਜ ਕਰ ਰਹੇ ਆ, ਤੇ ਫਿਰ ਜੇ ਕਾਂਗਰਸ ਆਪਣੀ ਬੀਜੇਪੀ ਉਹ ਸਭ ਕੁਝ ਕਰ ਰਹੀ ਹੈ ਤੇ ਫਿਰ ਛੱਡ ਕੇ ਪਰੇ ਹੋ ਜਾਣ, ਫਿਰ ਸਾਨੂੰ ਸੰਭਾਲ ਦੇ, ਨਹੀਂ ਸੰਭਾਲ ਲਾਂਗੇ।